ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਮੈਂ ਉੱਠ ਗਈ ਸੀ ਤੇ ਇੱਥੇ ਉੱਠ ਕੇ ਤੇ ਮੈਂ ਹਨਾ ਪਹਿਲਾਂ ਮੈਂ ਚਾਹ ਧਰਨ ਲੱਗੀ ਸੀ, ਫਿਰ ਮੈਂ ਕਿਹਾ ਨਹੀਂ ਵੀ ਦੁੱਧ ਆਪਣਾ ਰਾਤ ਵਾਲਾ ਉਬਾਲਾ ਦਿੱਤਾ ਪਿਆ ਸੀ ਫਰਿੱਜ 'ਚ, ਵੀ ਉਹ ਦੁੱਧ ਆਪਾਂ ਹਨਾ ਜੱਗ ਦੇ ਵਿੱਚ ਕੱਢ ਦਿੰਦੇ ਮਲਾਈ ਲਾ ਕੇ ਤੇ ਉਹਦੇ ਵਿੱਚ ਫਿਰ ਆਪਾਂ ਚਾਹ ਬਣਾ ਲਾਂਗੇ। ਤੇ ਬਸ ਫਿਰ ਮੈਂ ਦੁੱਧ ਕੱਢਤਾ ਸੀ ਜੱਗ ਦੇ ਵਿੱਚ, ਮਲਾਈ ਲਾਤੀ ਸੀ ਤੇ ਫਿਰ ਮੈਂ ਹਨਾ ਪਾਣੀ ਪਾ ਕੇ ਤੇ ਬਸ ਚਾਹ ਧਰਤੀ ਸੀ ਤੇ ਚਾਹ ਮਿੱਠਾ ਮੈਂ ਪਾਤਾ ਸੀ ਚਾਹ ਦੇ ਵਿੱਚ। ਤੇ ਦੁੱਧ ਆਪਾਂ ਹਨਾ ਫਿਰ ਉਹ ਮਲਾਈ ਲਾ ਕੇ ਆਪਾਂ ਫਿਰ ਦੁੱਧ ਰੱਖ ਦਾਂਗੇ ਫਰਿੱਜ ਦੇ ਵਿੱਚ। ਅਤੇ ਹੁਣ ਮੈਂ ਰਾਤ ਨੂੰ ਉਬਾਲਾ ਦੇ ਦਿੰਦੀ ਹਾਂ ਕਿਉਂਕਿ ਉਸ ਦਿਨ ਹਨਾ ਦੁੱਧ ਜ਼ਿਆਦਾ ਸੀ ਅਤੇ ਖਰਾਬ ਹੋ ਗਿਆ ਸੀ, ਤੇ ਤਾਂ ਕਰਕੇ ਫਿਰ ਆਪਾਂ ਰਾਤ ਨੂੰ ਉਬਾਲਾ ਦੇ ਕੇ ਬਸ ਹਨਾ ਪਾਣੀ ਦੇ ਵਿੱਚ ਰੱਖ ਦਿੰਦੇ ਹਾਂ ਟੋਪੀਆ ਤੇ ਉਹ ਠੰਡਾ ਹੋ ਜਾਂਦਾ ਜਦੋਂ, ਤੇ ਫਿਰ ਆਪਾਂ ਫਰਿੱਜ 'ਚ ਰੱਖ ਦਿੰਦੇ। ਜਦੋਂ ਨੂੰ ਆਪਾਂ ਪੈਣਾ ਹੁੰਦਾ 9:30 10 ਵਜੇ ਤੱਕ, ਉਦੋਂ ਠੰਡਾ ਹੋ ਜਾਂਦਾ। ਤੇ ਬਸ ਜੀ ਫਿਰ ਮੈਂ ਹਨਾ ਦੁੱਧ ਇਹ 'ਚ ਕੱਢ ਕੇ ਜੱਗ 'ਚ ਮੈਂ ਫਰਿੱਜ 'ਚ ਰੱਖ ਦੂੰਗੀ। ਤੇ ਦੁੱਧ ਜ਼ਿਆਦਾ ਸੀ ਜੱਗ ਦੇ ਵਿੱਚ, ਫਿਰ ਮੈਂ ਦੂਜੇ ਜੱਗ ਦੇ ਵਿੱਚ ਕੱਢਤਾ ਥੋੜ੍ਹਾ ਜਿਹਾ। ਤੇ ਬਸ ਹਨਾ ਫਿਰ ਆਪਣੀ ਚਾਹ ਉੱਧਰ ਬਣ ਜੂਗੀ ਉਦੋਂ ਨੂੰ। ਤੇ ਬਸ ਫਿਰ ਮੈਂ ਇੱਧਰ ਆ ਗਈ ਸੀ ਹਨਾ, ਸੁਨੇਹਾ ਲੱਗ ਗਈ ਸੀ ਕੰਮ ਕਰਨ ਆਪਦੇ ਝਾੜੂ ਪੋਚੇ ਦੇ। ਤੇ ਫਿਰ ਚਾਹ ਆਪਣੀ ਬਣ ਗਈ ਸੀ, ਦੁੱਧ ਮੈਂ ਪਾਤਾ ਸੀ ਬਸ, ਤੇ ਸੁਨੇਹਾ ਨੇ ਪਾਤਾ ਸੀ ਦੁੱਧ ਤੇ ਮੈਂ ਬਾਹਰ ਸੀ। ਤੇ ਫਿਰ ਮੈਨੂੰ ਥੋੜ੍ਹਾ ਲੱਗਿਆ, ਫਿਰ ਮੈਂ ਕਿਹਾ ਥੋੜ੍ਹਾ ਲੱਗਦਾ ਤੇ ਫਿਰ ਮੈਨੂੰ ਕਾਲੀ ਜਿਹੀ ਲੱਗੀ ਚਾਹ, ਮੈਂ ਕਿਹਾ ਥੋੜ੍ਹਾ ਜਿਹਾ ਹੋਰ ਪਾ ਦਿੰਦੇ ਵਧੀਆ। ਚੱਲ ਸਵੇਰ ਦੀ ਚਾਹ ਇੱਕ ਵਾਰ ਪੀਣੀ ਹੁੰਦੀ ਹੈ, ਦੁਪਹਿਰੇ ਤਾਂ ਕਈ ਵਾਰ ਜੀਅ ਹੁੰਦਾ ਪੀ ਲੈਂਦੇ, ਨਹੀਂ ਤਾਂ ਨਾ ਸੀ। ਤੇ ਬਸ ਫਿਰ ਮੈਂ ਥੋੜ੍ਹਾ ਜਿਹਾ ਦੁੱਧ ਪਾ ਕੇ ਤੇ ਚਾਹ ਨੂੰ ਆਪਾਂ ਉਬਾਲਾ ਦੇ ਲਾਂਗੇ। ਤੇ ਇੱਧਰ ਮੈਂ ਰੈਕ ਤੋਂ ਕੱਪੜਾ ਕੱਲ੍ਹ ਧੋਤਾ ਸੀ ਲਾ ਕੇ, ਤੁਸੀਂ ਦੇਖ ਰਹੇ ਹੋਵੋਗੇ, ਤੇ ਫਰਿੱਜ ਦਾ ਵੀ ਕਵਰ ਧੋਤਾ ਸੀ, ਤੇ ਕਿਉਂਕਿ ਆਪਾਂ ਹਨਾ ਸੰਡੇ ਨੂੰ ਰਸੋਈ ਸਾਫ਼ ਕਰਨੀ, ਇਸ ਕਰਕੇ ਮੈਂ ਧੋਤੇ ਸੀ ਕੱਲ੍ਹ। ਤੇ ਬਸ ਫਿਰ ਮੈਂ ਇੱਥੋਂ ਟੋਕਰੇ ਦੇ ਵਿੱਚੋਂ ਭਾਂਡੇ ਭੁੰਡੇ ਕੱਢਣ ਲੱਗ ਗਈ ਸੀ।
ਬਸ ਇੱਥੇ ਫਿਰ ਮੈਂ ਚਾਹ ਪਾਣੀ ਧੋ ਲਈ ਸੀ, ਕਿਉਂਕਿ ਮੈਂ ਹੈ ਨਾ ਜਿਹੜੇ ਵੀ ਭਾਂਡੇ ਦੀ ਚਾਹ ਵਿੱਚ ਆਪਾਂ ਪਾਉਣੀ ਆ ਅਤੇ ਆਪਾਂ ਧੋ ਕੇ ਫਿਰ ਹੀ ਵਰਤਦੇ ਹਾਂ, ਕਿਉਂਕਿ ਰਾਤ ਨੂੰ ਛਿਪਕਲੀਆਂ ਮੂੰਹ ਵਗੈਰਾ ਲਾ ਦਿੰਦੀਆਂ ਅਤੇ ਛਿਪਕਲੀਆਂ ਦੇ ਬੱਚੇ ਵੀ ਬਹੁਤ ਫਿਰਦੇ ਆ ਗਰਮੀ ਦੇ ਵਿੱਚ। ਅਤੇ ਬਸ ਫਿਰ ਮੈਂ ਬਾਹਰ ਆ ਗਈ ਸੀ ਇੱਥੇ ਚਾਹ ਲੈ ਕੇ ਆਪਦੀ ਅਤੇ ਨਾਲ ਰੋਟ ਲੈ ਆਈ ਸੀ। ਅਤੇ ਬਸ ਫਿਰ ਮੈਂ ਬਾਹਰ ਹੀ ਮੰਜਾ ਕੱਢ ਕੇ ਬਹਿੰਦੀ ਹੁੰਦੀ ਹਾਂ, ਕਿਉਂਕਿ ਹੈ ਨਾ ਸਵੇਰੇ ਸਵੇਰੇ ਫਰੈਸ਼ ਹਵਾ ਚੱਲਦੀ ਹੁੰਦੀ ਹੈ, ਵਧੀਆ ਹੁੰਦਾ ਫਰੈਸ਼ ਹਵਾ ਲੈਣੀ। ਅਤੇ ਦੇਖੋ ਜੀ, ਉਹ ਜਾਮਣ ਕਿੰਨੀ ਵਧੀਆ ਹਿੱਲੀ ਜਾਂਦੀ ਹੈ ਅਤੇ ਹਵਾ ਚੱਲੀ ਜਾਂਦੀ ਸੀ ਠੰਡੀ ਠੰਡੀ। ਅਤੇ ਬਸ ਫਿਰ ਮੈਂ ਚਾਹ ਨਾਲ ਹੈ ਨਾ ਰੋਟ ਖਾਣ ਲੱਗੀ ਸੀ। ਸੁਨੇਹਾ ਨੂੰ ਮੈਂ ਪੁੱਛਿਆ ਸੀ, ਮੈਂ ਕਿਹਾ ਜੇ ਚਾਹ ਪੀਣੀ ਆ ਤਾਂ ਫਿਰ ਮੈਂ ਦੇ ਦਿੰਦੀ ਹਾਂ, ਅਤੇ ਉਹ ਕਹਿੰਦੀ ਨਹੀਂ, ਮੈਂ ਨਹੀਂ ਪੀਣੀ। ਅਤੇ ਬਸ ਫਿਰ ਉਹ ਝਾੜੂ ਲਾਉਣ ਲੱਗ ਗਈ ਸੀ ਇੱਧਰ ਅਤੇ ਰਿਸ਼ੂ ਸੁੱਤਾ ਪਿਆ ਸੀ ਅਤੇ ਰਿਸ਼ੂ ਨੂੰ ਮੈਂ ਉਠਾਉਂਦੀ ਨਹੀਂ। ਬਸ ਹੁਣ ਇਹਦੇ ਇੱਕ ਦੋ ਦਿਨ ਰਹਿ ਗਏ, 1-2 ਤਰੀਕ ਤੋਂ ਸਕੂਲ ਲੱਗਣਗੇ, ਫਿਰ ਬਸ ਆਪਦਾ ਇਹ ਵੀ ਰੂਟੀਨ 'ਚ ਆ ਜਾਊਗਾ। ਅਤੇ ਬਸ ਫਿਰ ਇਹ ਝਾੜੂ ਲਾ ਕੇ ਪੋਚੇ ਪੂਚੇ ਲਾ ਦੂਗੀ ਅਤੇ ਪੋਚੇ ਲਾ ਕੇ ਅਤੇ ਫਿਰ ਇਹਦਾ ਕੰਮ ਹੋ ਜਾਊਗਾ ਕਲੀਅਰ, ਬਾਕੀ ਮੇਰਾ ਕੰਮ ਰਹਿ ਜਾਊਗਾ, ਕਿਉਂਕਿ ਇਹਨੇ ਜਾਣਾ ਹੁੰਦਾ ਸਵੇਰੇ ਸਵੇਰੇ ਹੈ ਨਾ। ਫਿਰ ਅਸੀਂ ਮੰਦਰ ਵੀ ਜਾਂਦੇ ਨਹਾ ਧੋ ਕੇ, ਤਾਂ ਕਰਕੇ ਝਾੜੂ ਲਾਉਣ ਲੱਗ ਗਈ ਸੀ। ਇਹ ਕਹਿੰਦੀ ਫਿਰ ਆ ਕੇ ਨਹੀਂ ਹੁੰਦਾ ਕੰਮ, ਤਾਂ ਕਰਕੇ ਲਾ ਤਾ ਸੀ ਇਹਨੇ ਝਾੜੂ। ਅਤੇ ਬਸ ਫਿਰ ਮੈਂ ਇੱਥੇ ਪਾਣੀ ਡੋਲਣ ਜਾ ਵੜੀ ਸੀ ਚਾਹ ਪੱਤੀ ਵਾਲਾ, ਚਾਹ ਆਪਾਂ ਬਣਾਈ ਸੀ ਅਤੇ ਮੈਂ ਕਿਹਾ ਚੱਲ ਮੈਂ ਡੋਲ ਕੇ ਅਤੇ ਫਿਰ ਆਪਾਂ ਹੈ ਨਾ ਕੰਮ ਧੰਦੇ ਆਪਦੇ ਸ਼ੁਰੂ ਕਰ ਲਏ ਸੀ। ਅਤੇ ਇੱਥੇ ਸੁਨੇਹਾ ਜਾ ਰਹੀ ਸੀ ਪੋਚਾ ਲਾਉਣ ਵਾਸਤੇ ਅਤੇ ਮੈਂ ਕਿਹਾ ਵੀ ਪੋਚਾ ਲਾ ਦੇ ਫਟਾਫਟ। ਅਤੇ ਅੱਗੇ ਇਹਦੀ ਤਾਈ ਦੀ ਕੁੜੀ ਜਾਂਦੀ ਹੁੰਦੀ ਸਾਡੇ ਨਾਲ ਮੰਦਰ, ਅਤੇ ਮੈਨੂੰ ਐਂ ਹੋਇਆ ਵੀ ਅੱਜ ਉਹਨੂੰ ਛੁੱਟੀ ਹੈ, ਕਿਉਂਕਿ ਉਹਨੂੰ ਸੈਚਰਡੇ ਦੀ ਛੁੱਟੀ ਹੁੰਦੀ ਹੈ ਅਤੇ ਉਹਨੂੰ ਪਹਿਲੇ ਅਤੇ ਤੀਜੇ ਸੈਚਰਡੇ ਛੁੱਟੀ ਹੁੰਦੀ ਹੈ। ਮੈਂ ਕਿਹਾ ਵੀ ਕਿਤੇ ਚੌਥੇ ਹੁੰਦੀ ਆ, ਅਸੀਂ ਇਸ ਝਾਕ 'ਚ ਰਹਿ ਗਏ ਅਤੇ ਮੈਂ ਕੰਮ ਕਰਨ ਲੱਗ ਗਈ। ਮੈਂ ਕਿਹਾ ਚੱਲ ਠਹਿਰ ਕੇ ਚੱਲਾਂਗੇ। ਅਤੇ ਫਿਰ ਉਹਦਾ ਫੋਨ ਆਇਆ, ਕਹਿੰਦੀ ਤਿਆਰ ਹੋ ਗਏ? ਮੈਂ ਹਜੇ ਨਹਾਉਣ ਹੀ ਲੱਗੀ ਸੀ। ਫਿਰ ਮੈਂ ਕਿਹਾ ਨਹੀਂ, ਹਜੇ ਤਾਂ ਮੈਂ ਨਹਾਉਣ ਲੱਗੀ ਹਾਂ, ਵੀ ਸੁਨੇਹਾ ਨੇ ਨਹਾਉਣਾ। ਫਿਰ ਉਹ ਬਸ ਹੈ ਨਾ ਰਿਸ਼ੂ ਨੂੰ ਲੈ ਗਈ ਸੀ ਨਾਲ, ਕਹਿੰਦੀ ਤੂੰ ਆ ਜਾ ਮੇਰੇ ਨਾਲ। ਅਤੇ ਬਸ ਫਿਰ ਮੈਂ ਇੱਥੇ ਨਾਲੀ ਵਗੈਰਾ ਧੋਣ ਲੱਗ ਗਈ ਸੀ ਅਤੇ ਮੈਂ ਕਿਹਾ ਚੱਲ ਮੈਂ ਨਾਲੀ ਧੋ ਦਾਂ ਚੰਗੀ ਤਰ੍ਹਾਂ ਹੈ ਨਾ, ਸਵੇਰੇ ਸਵੇਰੇ ਧੋ ਕੇ ਫਿਰ ਹੀ ਆਪਾਂ ਨਹਾ ਧੋਵਾਂਗੇ।
ਤੇ ਇੱਥੇ ਫਿਰ ਮੈਂ ਨਾਲੀ ਧੋ ਕੇ ਚੰਗੀ ਤਰ੍ਹਾਂ ਤੇ ਫਿਰ ਮੈਂ ਬੂਟਿਆਂ ਨੂੰ ਪਾਣੀ ਪਾਉਣ ਲੱਗ ਗਈ ਸੀ। ਤੇ ਮੈਂ ਕਿਹਾ ਚੱਲ ਹੈ ਨਾ, ਊਂ ਤਾਂ ਮੌਸਮ ਠੰਡਾ ਹੀ ਸੀ ਕਿਉਂਕਿ ਹੈ ਨਾ ਮੀਂਹ ਦਾ ਪਾਣੀ ਪਿਆ ਹੋਇਆ ਸੀ। ਮੈਂ ਕਿਹਾ ਚੱਲ ਫਿਰ ਵੀ ਆਪਾਂ ਉੱਤੇ ਛਿੜਕ ਦਿੰਦੇ ਹਾਂ, ਸੁੱਕੇ ਜਿਹੇ ਪਏ ਸੀ, ਕੁਮਲਾਏ ਪਏ ਸੀ ਬੂਟੇ, ਕਿਉਂਕਿ ਦਿਨੇ ਤਾਂ ਧੁੱਪ ਨਿਕਲ ਆਉਂਦੀ ਹੈ, ਸੁਬਾਹ ਸ਼ਾਮ ਠੰਡਾ ਜਿਹਾ ਹੋ ਜਾਂਦਾ ਮੌਸਮ। ਤੇ ਬਸ ਸੁਨੇਹਾ ਨੇ ਇੱਧਰ ਪੋਚੇ ਵਗੈਰਾ ਲਾ ਕੇ ਸਾਰੇ ਕਮਰੇ ਦੇ ਵਿੱਚ ਤੇ ਰਸੋਈ 'ਚ, ਫਿਰ ਇਹ ਲੱਗ ਗਈ ਸੀ ਬਾਹਰ ਝਾੜੂ ਲਾਉਣ। ਤੇ ਮੈਂ ਨਹਾਉਣ ਜਾ ਵੜੀ ਸੀ। ਮੈਂ ਕਿਹਾ ਵੀ ਮੈਂ ਨਹਾ ਕੇ ਆਉਂਦੀ ਹਾਂ ਇੰਨੇ ਤੇ ਤੂੰ ਝਾੜੂ ਝੂੜੂ ਲਾ ਲਾ ਆਪਦਾ। ਤੇ ਕਹਿੰਦੀ ਠੀਕ ਹੈ। ਮੈਂ ਕਿਹਾ ਜਿੰਨਾ ਕੁ ਲੱਗਿਆ ਲਾ ਲਈ ਬਸ ਮੇਰੇ ਨਹਾਉਂਦੇ ਨਹਾਉਂਦੇ, ਵੀ ਜਦੋਂ ਮੈਂ ਨਹਾ ਲਈ ਫਿਰ ਤੂੰ ਬਸ ਉੱਥੇ ਹੀ ਆਪਦਾ ਕੂੜਾ ਚੱਕ ਕੇ ਤੇ ਫਿਰ ਆਪ ਨਹਾ ਲਈ। ਕਹਿੰਦੀ ਠੀਕ ਹੈ। ਬਸ ਫਿਰ ਇਹ ਆਪਦਾ ਸਾਫ਼ ਸਫਾਈ ਲੱਗ ਗਈ ਸੀ ਕਰਨ। ਤੇ ਇੰਨਾ ਕੁ ਮਾੜੀ ਜਿਹੀ ਹੈ ਨਾ ਕੰਮ ਕਰਨ ਨਾਲ ਹੈਲਪ ਮਿਲ ਜਾਂਦੀ ਹੈ ਬੱਚਿਆਂ ਦੇ ਨਾਲ, ਕਿਉਂਕਿ ਫਿਰ ਸਾਰਾ ਹੀ ਆਪ ਨੂੰ ਕਰਨਾ ਪੈਂਦਾ। ਤੇ 2 ਦਿਨ ਤਾਂ ਮੈਥੋਂ ਪੋਚੇ ਲੱਗੇ ਨਹੀਂ, ਝਾੜੂ ਹੀ ਲੱਗਿਆ ਸੀ ਇਕੱਲਾ। ਤੇ ਮੈਂ ਕਿਹਾ ਵੀ ਮੈਥੋਂ ਨਹੀਂ ਲੱਗਦੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮੇਰੇ ਨਾਲ ਕੀ ਹੈ ਨਾ, ਮੈਨੂੰ ਕੀ ਪ੍ਰੋਬਲਮ ਹੈ ਕੀ ਨਹੀਂ ਹੈਗੀ। ਤੇ ਬਸ ਫਿਰ ਇਹਨੇ ਇੱਕ ਦਿਨ ਸ਼ਾਮ ਨੂੰ ਆ ਕੇ ਲਾਏ ਸੀ ਪੋਚੇ ਝਾੜੂ ਲਾ ਕੇ, ਤੇ ਫਿਰ ਕਹਿੰਦੀ ਸ਼ਾਮ ਨੂੰ ਔਖਾ ਹੁੰਦਾ ਵੀ ਸੁਬਾਹ ਹੀ ਕਰ ਜਿਆ ਕਰੂੰਗੀ ਮੈਂ। ਤੇ ਦੇਖੋ ਜੀ, ਹੁਣ ਅਸੀਂ ਨਹਾ ਧੋ ਕੇ ਹੁਣ ਮੰਦਰ ਚੱਲੇ ਹਾਂ। ਮੈਂ ਨਹਾ ਲਈ ਸੀ ਤੇ ਮੈਂ ਜਲ ਪਾਉਣ ਲੱਗੀ ਸੀ ਡੋਲੂ ਦੇ ਵਿੱਚ, ਤੇ ਮੈਂ ਕਿਹਾ ਮੈਂ ਡੋਲੂ ਦੇ ਵਿੱਚ ਜਲ ਪਾ ਲਾਂ। ਤੇ ਮੈਂ ਹੈ ਨਾ ਹੁਣ ਤਿੰਨ ਗੜਬੀਆਂ ਹੈ ਨਾ ਅਸੀਂ ਪਾਣੀ ਦੀਆਂ ਜਲ ਦੀਆਂ ਲੈ ਕੇ ਜਾਂਦੇ ਹਾਂ ਡੋਲੂ ਦੇ ਵਿੱਚ, ਇੱਕ ਸੁਨੇਹਾ ਦੀ, ਦੋ ਇੱਕ ਮੇਰੀ, ਇੱਕ ਮੇਰੇ ਹਸਬੈਂਡ ਦੀ, ਕਿਉਂਕਿ ਉਹਨਾਂ ਦੇ ਨਾਮ ਦਾ ਵੀ ਮੈਂ ਜਲ ਚੜਾਉਂਦੀ ਹਾਂ। ਤੇ ਕਿਉਂਕਿ ਉੱਧਰ ਤਾਂ ਹੈ ਨਾ ਮੰਦਰ ਵਗੈਰਾ ਹਜੇ ਹੈ ਨਹੀਂ ਗੇ, ਪਤਾ ਨਹੀਂ ਉਹਨਾਂ ਨੂੰ। ਤੇ ਮੈਂ ਕਿਹਾ ਵੀ ਮੈਂ ਇੱਧਰ ਚੜਾਇਆ ਕਰੂੰਗੀ, ਜਦੋਂ ਤੁਹਾਨੂੰ ਮੰਦਰ ਦਾ ਪਤਾ ਲੱਗ ਗਿਆ ਫਿਰ ਤੁਸੀਂ ਉੱਥੇ ਚੜਾ ਦਿਆ ਕਰਿਓ। ਤੇ ਬਸ ਫਿਰ ਮੈਂ ਜਲ ਵਗੈਰਾ ਪਾ ਕੇ ਰੱਖਤੇ ਸੀ, ਸੁਨੇਹਾ ਹਜੇ ਨਹਾ ਕੇ ਆਈ ਨਹੀਂ ਸੀ। ਫਿਰ ਮੈਂ ਪਾਣੀ ਭਰਨ ਲੱਗ ਗਈ ਸੀ ਪੀਣ ਵਾਲਾ। ਮੈਂ ਕਿਹਾ ਚੱਲ ਮੈਂ ਪੀਣ ਵਾਲਾ ਪਾਣੀ ਭਰਦਾ। ਤੇ ਬਸ ਫਿਰ ਮੈਂ ਕੈਂਪਰ ਦੇ ਵਿੱਚ ਪਾਣੀ ਪਾ ਲਿਆ ਸੀ, ਤੇ ਕੈਂਪਰ ਦੇ ਵਿੱਚ ਪਾ ਕੇ ਫਿਰ ਆਪਾਂ ਬਰਫ਼ ਕੱਢਣ ਲੱਗ ਗਏ ਸੀ ਫਰਿੱਜ ਦੇ ਵਿੱਚੋਂ। ਤੇ ਬਸ ਫਿਰ ਮੈਂ ਬਰਫ਼ ਪਾ ਕੇ ਤੇ ਇਹਨੂੰ ਢੱਕਤਾ ਸੀ ਕੱਪੜੇ ਦੇ ਨਾਲ। ਤੇ ਫਿਰ ਮੈਂ ਬਾਲਟੀ ਭਰ ਕੇ ਲਿਆਈ ਸੀ ਪਾਣੀ ਦੀ। ਤੇ ਪਾਣੀ ਆਪਾਂ ਬਾਲਟੀ 'ਚ ਆਪਾਂ ਬਰਤਨ ਨੂੰ ਭਰ ਲੈਂਦੇ ਹਾਂ, ਜਿਵੇਂ ਆਟਾ ਵਗੈਰਾ ਗੁੰਨਣਾ ਸਬਜ਼ੀ ਵਾਸਤੇ ਤੇ ਚਾਹ ਪਾਣੀ ਬਣਾਉਣ ਨੂੰ, ਤੇ ਤਾਂ ਕਰਕੇ ਇੱਕ ਬਾਲਟੀ ਆਪਾਂ ਭਰ ਲੈਂਦੇ ਹਾਂ। ਘੜੇ ਵਗੈਰਾ ਇੱਥੇ ਨਹੀਂ ਹੈਗੇ, ਅਸੀਂ ਨਾ ਸਾਡੇ ਘੁਮਿਆਰ ਹੈਗੇ ਇੱਥੇ ਪਿੰਡ ਦੇ ਵਿੱਚ, ਤੇ ਊਂ ਤਾਂ ਰੱਖਣਾ ਜ਼ਰੂਰੀ ਹੁੰਦਾ ਘੜਾ ਰਸੋਈ ਦੇ ਵਿੱਚ। ਦੇਖੂੰਗੀ ਜੇ ਘੁਮਿਆਰ ਆਇਆ ਕੋਈ ਹੈ ਨਾ, ਫਿਰ ਮੈਂ ਜ਼ਰੂਰ ਲੈ ਕੇ ਰੱਖੂੰਗੀ।
ਤੇ ਆਪਾਂ ਮੰਦਰੋਂ ਆ ਗਏ ਸੀ, ਮੰਦਰ ਜਾ ਆਏ ਤੇ ਮੰਦਰੋਂ ਆ ਕੇ ਹੁਣ ਆਪਾਂ ਲਾਵਾਂਗੇ ਰੋਟੀ, ਕਿਉਂਕਿ 7:15 ਹੋ ਗਏ, ਸੁਨੇਹਾ ਦੀ ਬੱਸ 8 ਵਜੇ ਆ ਜਾਂਦੀ ਹੈ। ਤੇ ਰੋਟੀ ਲਾ ਕੇ ਫਿਰ ਮੈਂ ਜੋਤ ਬੱਤੀ ਲਾਉਂਗੀ, ਕਿਉਂਕਿ ਹਨਾ ਜੋਤ ਬੱਤੀ ਲਾਉਂਦੇ ਟਾਈਮ ਲੱਗ ਜਾਂਦਾ, 15-20 ਮਿੰਟ ਲੱਗ ਹੀ ਜਾਂਦੇ ਆ। ਤੇ ਕਾਹਲੀ ਕਾਹਲੀ 'ਚ ਆਪਾਂ ਜੋਤ ਬੱਤੀ ਨਹੀਂ ਲਾ ਸਕਦੇ, ਇਸ ਕਰਕੇ ਹਨਾ ਮੈਂ ਕਿਹਾ ਚੱਲ ਪਹਿਲਾਂ ਮੈਂ ਰੋਟੀ ਲਾ ਦਾਂ, ਰੋਟੀ ਲਾ ਕੇ ਫਿਰ ਆਪਾਂ ਹਨਾ ਆਪਦੀ ਜੋਤ ਲਾਵਾਂਗੇ ਤੇ ਭਗਵਾਨ ਮੂਹਰੇ ਹੱਥ ਜੋੜਾਂਗੇ ਆਪਦੇ ਤੇ ਸੁੱਖ ਸ਼ਾਂਤੀ ਮੰਗਾਂਗੇ ਘਰ ਦੀ। ਤੇ ਬਸ ਫਿਰ ਮੈਂ ਹੁਣ ਜੀ ਰੋਟੀ ਲਾਉਣ ਲੱਗੀ ਆ। ਤੇ ਗਰਮੀ ਹੈਗੀ ਬਹੁਤ ਹੀ ਜ਼ਿਆਦਾ, ਇੰਨੀ ਜ਼ਿਆਦਾ ਹੈ ਨਾ, ਬਸ ਪੁੱਛੋ ਹੀ ਨਾ। ਤੇ ਪਹਿਲਾਂ 3 ਕੁ ਦਿਨ ਮੌਸਮ ਵਧੀਆ ਠੰਡਾ ਹੋ ਗਿਆ ਸੀ ਤੇ ਹੁਣ ਅੱਜ ਧੁੱਪ ਕੱਢਤੀ ਰੱਬ ਨੇ ਤੇ ਗਰਮੀ, ਹੂੰ ਤਾਂ ਹਵਾ ਚੱਲਦੀ ਹੈ ਵੈਸੇ ਤੇ ਪਰ ਪਸੀਨਾ ਬਹੁਤ ਹੀ ਜ਼ਿਆਦਾ ਆਈ ਜਾਂਦਾ, ਇੰਨੀ ਗਰਮੀ ਹੋਈ ਪਈ ਹੈ ਨਾ, ਬਹੁਤ ਹੀ ਜ਼ਿਆਦਾ। ਤੇ ਕੰਮ ਧੰਦੇ ਆਪਣੇ ਹਨਾ ਸਵੇਰ ਦੇ ਝਾੜੂ ਪੋਚਾ ਕਰਤਾ ਸੁਨੇਹਾ ਨੇ, ਮੈਂ ਤੁਹਾਨੂੰ ਦਿਖਾਉਂਦੀ। ਦੇਖੋ ਜੀ, ਝਾੜੂ ਪੋਚਾ ਕਰਤਾ ਇਹਨੇ ਸੁਨੇਹਾ ਨੇ ਅੰਦਰ। ਤੇ ਆਹ ਚਾਦਰ ਚੂਦਰ ਹਜੇ ਝਾੜਨ ਵਾਲੀ, ਕਿਉਂਕਿ ਇੱਥੇ ਰੀਸ਼ੂ ਪਿਆ ਸੀ ਸੁੱਤਾ। ਬਾਕੀ ਕੰਮ ਹੋ ਗਿਆ ਤੇ ਕੂਲਰ 'ਚ ਪਾਣੀ ਪੂਣੀ ਪਾ ਲਿਆ, ਰਸੋਈ ਦਾ ਵੀ ਹੋ ਗਿਆ ਝਾੜੂ ਪੋਚਾ, ਬਾਹਰ ਵੀ ਲਾਤਾ। ਤੇ ਅੱਜ ਇਹਨੇ ਆਹ ਸ਼ਰਟ ਪਾਈ ਹੈ, ਇਹ ਅਸੀਂ ਲਿਆਏ ਸੀ ਮਾਤਾ ਦੇ ਜਵਾਲਾ ਜੀ, ਜਦੋਂ ਗਏ ਸੀ ਚਿੰਤਪੁਰਨੀ ਜਵਾਲਾ ਜੀ, ਉੱਥੋਂ ਲਿਆਏ ਸੀ ਤੇ ਇਹਨੇ ਪਾਈ ਅੱਜ। ਵੈਸੇ ਇੱਕ ਅੱਧੀ ਵਾਰ ਪਹਿਲਾਂ ਪਾ ਲਈ ਤੇ ਅੱਜ ਪਾਈ ਆ। ਦੇਖੋ ਜੀ, ਹਵਾ ਤਾਂ ਚੱਲੀ ਜਾਂਦੀ ਆ ਠੰਡੀ ਤੇ ਪਰ ਗਰਮੀ ਬਹੁਤ ਜ਼ਿਆਦਾ। ਤੇ ਕੰਮ ਹਜੇ ਸਾਡਾ ਪਿਆ ਹਜੇ ਖਿੰਡਿਆ, ਕਿਉਂਕਿ ਹਨਾ ਝਾੜੂ ਲਾਉਣ ਵਾਲਾ, ਜਿੱਥੋਂ ਘਾਹ ਪੱਟਿਆ ਸੀ, ਜਿੱਧਰ ਆ ਜਾਮਣ ਤੇ ਬਜਰੀ ਪਈ, ਇੱਧਰ ਘਾਹ ਪੱਟਿਆ ਸੀ, ਇੱਧਰ ਝਾੜੂ ਲਾਉਣਾ। ਤੇ ਕਿਉਂਕਿ ਘਾਹ ਪੱਟਣ ਨਾਲ ਹਨਾ ਸਾਫ ਸਫਾਈ ਝਾੜੂ ਨਾਲ ਹੀ ਹੋਊਗੀ। ਤੇ ਬਸ ਇੱਧਰ ਮੈਂ ਘਾਹ ਕੱਲ੍ਹ ਪੱਟ ਲਿਆ ਸੀ, ਸਾਫ ਸਫਾਈ ਹੋ ਗਈ ਸੀ। ਤੇ ਟਾਈਮ ਹੋ ਗਿਆ 7:15, 7:20 ਦਾ ਹੋ ਗਿਆ, 7:15 ਤਾਂ ਮੈਂ ਵੀਡੀਓ ਸ਼ੇਅਰ ਕੀਤੀ ਸੀ ਸ਼ੁਰੂ। ਤੇ ਬਸ ਹੁਣ ਮੈਂ ਹਨਾ ਰੋਟੀ ਲਾਉਂਦੀ ਹਾਂ। ਰੋਟੀਆਂ ਜੀ ਕੀ ਹੈ, ਚਾਰ ਪੰਜ ਰੋਟੀਆਂ, ਚਾਰ ਪੰਜ ਕੁ ਪਰੌਂਠੇ ਹੁੰਦੇ ਆ, ਦੋ ਦੋ ਸਾਡੇ। ਤੇ ਸੁਨੇਹਾ ਤਾਂ ਕਈ ਵਾਰ ਇੱਕੋ ਹੀ ਖਾਂਦੀ, ਕਈ ਵਾਰ ਦੋ ਖਾ ਲੈਂਦੀ ਆ। ਤੇ ਬਸ ਹਨਾ ਹੁਣ ਆਹ ਚਾਹ ਪੀਵਾਂਗੇ ਆਪਾਂ ਰੋਟੀ ਦੇ ਨਾਲ, ਬਸ ਚਾਹ ਹੀ ਹੁੰਦੀ ਹੈ, ਕਿਉਂਕਿ ਦਹੀਂ ਹਨਾ ਜਮਾਉਣਾ ਤਾਂ ਹੈਗੇ ਸੀ ਬੱਚਿਆਂ ਵਾਸਤੇ ਤੇ ਪਰ ਉਹ ਜਾਗ ਹੈ ਨਹੀਂ ਸੀ, ਲਿਆਉਣਾ ਭੁੱਲ ਜਾਂਦੇ ਰੋਜ਼ ਹੀ। ਅੱਜ ਮੈਂ ਲੈ ਕੇ ਆਉਂਗੀ ਉੱਧਰ ਦੂਜੇ ਘਰੋਂ, ਜਾਗ ਲਿਆ ਕੇ ਰੱਖੂੰਗੀ, ਫਿਰ ਦਹੀਂ ਇਹਨਾਂ ਜੋਗਾ ਲਾ ਦਿਆ ਕਰੂੰਗੀ ਗਲਾਸ ਕੁ। ਚੱਲ ਦਹੀਂ ਨਾਲ ਸੁਬਾਹ ਖਾ ਲਿਆ ਕਰਨਗੇ, ਮੈਂ ਤਾਂ ਦਹੀਂ ਖਾਣੀ ਨਹੀਂ ਹਨਾ। ਤੇ ਆਪਾਂ ਫਿਰ ਚਾਹ ਚੂਹ ਨਾਲ ਜਾਂ ਸਬਜ਼ੀ ਨਾਲ ਰਾਤ ਦੇ ਨਾਲ ਖਾ ਲਿਆ ਕਰਾਂਗੇ। ਤੇ ਰਾਤ ਅਸੀਂ ਰਾਜਮਾਂਹ ਤੇ ਛੋਲੇ ਮਿਕਸ ਕਰਕੇ ਬਣਾਏ ਸੀ ਤੇ ਫਿਰ ਮੈਂ ਤਰੀ ਨਾਲ ਹੀ ਰੋਟੀ ਖਾਧੀ।
ਤਰੀ ਜਿਹੀ ਪਾ ਲਈ ਸੀ। ਮੈਂ ਕਿਹਾ ਹੁਣ ਮੈਂ ਕੀ ਅੱਡ ਹੈ ਨਾ ਬਣਾਵਾਂ ਸਬਜ਼ੀ ਸੁਬਜ਼ੀ, ਤਾਂ ਕਰਕੇ। ਤੇ ਬਸ ਫਿਰ ਮੈਂ ਤਰੀ ਨਾਲ ਚੂਰੀ ਜਿਹੀ ਕੁੱਟ ਕੇ ਖਾ ਲਈ, ਡੰਗ ਹੀ ਸਾਰਨਾ ਹੈ ਨਾ ਜੀ। ਤੇ ਰਾਤ ਇਹਦੇ ਡੈਡੀ ਦਾ ਫੋਨ ਆਇਆ ਸੀ 10:30 ਵਜੇ, ਉੱਧਰ ਹੋਏ ਸੀ ਡੇਢ ਕੁ ਘੰਟੇ ਪਿੱਛੇ ਆ ਉਹ ਦੁਬਈ, ਤੇ 10:30, 9:30, 9 ਕੁ ਵਜੇ ਸੀ ਉੱਧਰ, ਤੇ 10:30 ਇੱਧਰ ਆਪਣੇ ਹੋਏ ਸੀ। ਤੇ ਅਸੀਂ ਤਾਂ ਸੌਂ ਗਏ ਸੀ ਬਸ ਹੈ ਨਾ, ਨੀਂਦ ਆਉਣ ਹੀ ਲੱਗੀ ਸੀ ਸਾਨੂੰ, ਤੇ ਫੋਨ ਆ ਗਿਆ। ਫਿਰ ਗੱਲਾਂ ਬਾਤਾਂ ਕਰਦੇ ਰਹੇ ਤੇ ਮੈਂ ਕੀਤੀ, ਸੁਨੇਹਾ ਨੇ ਕੀਤੀ, ਰਿਸ਼ੂ ਤਾਂ ਸੌਂ ਗਿਆ ਸੀ, ਸੁਨੇਹਾ ਵੀ ਸੌਂ ਗਈ ਸੀ ਵੈਸੇ ਤਾਂ, ਵਾਸ਼ਰੂਮ ਗਈ ਸੀ ਤੇ ਫਿਰ ਉੱਠ ਖੜੀ ਉਹ, ਤੇ ਫਿਰ ਮੈਂ ਉਹਦੀ ਵੀ ਕਰਾਤੀ, ਮੈਂ ਕਿਹਾ ਕਰ ਲਾ। ਤੇ ਉੱਧਰ ਤਾਂ ਹੀ ਬੁਰਾ ਹਾਲ ਹੋਇਆ ਪਿਆ ਗਰਮੀ ਦਾ, ਬਹੁਤ ਹੀ ਜ਼ਿਆਦਾ ਗਰਮੀ ਆ, ਇੰਨੀ ਜ਼ਿਆਦਾ ਗਰਮੀ ਆ ਨਾ ਬਸ। ਤੇ ਐਂ ਬੰਦਾ ਨੁੱਚੜ ਜਾਂਦਾ ਜਿਵੇਂ ਪਾਣੀ ਡੋਲ੍ਹਿਆ ਹੁੰਦਾ, ਤੇ ਬਹੁਤ ਹੀ ਜ਼ਿਆਦਾ ਬਸ ਹੈ ਨਾ। ਤੇ ਉਹਨਾਂ ਨੂੰ ਰੈਸਟ ਦਿੱਤੀ ਹੋਈ ਹੈ ਕੰਪਨੀ ਵਾਲਿਆਂ ਨੇ, 12 ਤੋਂ 3 ਦੀ ਰੈਸਟ ਦਿੱਤੀ ਹੈ। ਤੇ ਉਹ ਉਹਨਾਂ ਨੇ ਉੱਧਰਲੀ ਸਰਕਾਰ ਨੇ ਕੀਤਾ ਵੀ 12 ਤੋਂ 3 ਰੈਸਟ ਚਾਹੀਦੀ ਹੈ ਹੈ ਨਾ ਸਾਰੇ ਨੂੰ, ਜਿਹੜੇ ਵੀ ਕੋਈ EMPLOYEE ਹੈ, ਕੋਈ ਵੀ ਹੈ ਨਾ ਕੰਮ ਕਰਦਾ, ਤੇ ਗਰਮੀ ਦੇ ਵਿੱਚ ਜਿਹੜੇ ਧੁੱਪੇ ਲੱਗਦੇ ਕੰਮ ਕਰਨ ਨੂੰ, ਤਾਂ ਕਰਕੇ। ਤੇ ਹਜੇ ਜੀ ਉਹਨਾਂ ਦਾ ਹੈ ਨਾ ਕੋਈ ਕੰਮ ਪੱਕਾ ਨਹੀਂ ਹੋਇਆ, ਕੱਚੇ ਕੰਮ 'ਚ ਹੀ ਆ ਹਜੇ ਤਾਂ, ਕਿਉਂਕਿ 2 ਮਹੀਨਿਆਂ ਦਾ ਜਿਹੜਾ ਉਹਨਾਂ ਨੇ ਵੀਜ਼ਾ ਇੱਧਰ ਦਿੱਤਾ ਸੀ ਸਾਨੂੰ, ਉੱਧਰ 2 ਮਹੀਨਿਆਂ ਦਾ ਪੂਰਾ ਹੋਊਗਾ, ਫਿਰ ਹੀ ਆ ਕੇ ਕੰਮ ਧੰਦਾ ਮਿਲੂਗਾ ਪੱਕਾ। ਆਈਡੀ ਵਗੈਰਾ ਹਜੇ ਕੁਛ ਨਹੀਂ ਬਣੀ ਹੈਗੀ, ਆਈਡੀ ਬਣੂਗੀ ਤੇ ਫਿਰ ਸਿੰਮ ਵਗੈਰਾ ਲੈਣਗੇ। ਕਿਸੇ ਦੇ ਹੈ ਨਾ ਕੋਈ ਯਾਰ ਦੋਸਤ ਨਾਲ ਦਾ ਕੋਈ ਹੁੰਦਾ ਬੰਦਾ, ਉਹਦੇ ਫੋਨ ਤੋਂ ਲਾ ਲੈਂਦੇ ਆ ਹੈ ਨਾ ਫੋਨ। ਕਈ ਵਾਰ ਵਾਈਫਾਈ ਕਨੈਕਟ ਹੋ ਜਾਂਦਾ ਆਪਦੇ ਵਾਲੇ ਸਿੰਮ ਤੋਂ, ਤੇ ਉੱਧਰੋਂ ਮੈਸੇਜ ਕਰ ਲੈਂਦੇ ਆ, ਉਹ ਤਾਂ ਫਿਰ ਚੈਟਿੰਗ ਹੁੰਦੀ WhatsApp 'ਤੇ, ਤੇ WhatsApp ਤੋਂ WhatsApp ਹੀ ਕੋਲ ਲੱਗਦੀ ਹੈ। ਤੇ ਜਦੋਂ ਸਿੰਮ ਮਿਲ ਗਿਆ ਉਦੋਂ ਹੈ ਨਾ ਕੋਲ ਹੋ ਜਾ ਕਰੂਗੀ। ਤੇ ਕੋਲ ਸਿੰਮ ਹਜੇ ਹੈ ਨਾ ਮਿਲੂਗਾ, ਡੇਢ ਦੋ ਮਹੀਨੇ ਲੱਗ ਹੀ ਜਾਣੇ ਆ, ਫਿਰ ਮਿਲੂਗਾ। ਤੇ ਠੀਕ ਹੈ ਜੀ, ਚਲੋ ਆਪਾਂ ਰੋਟੀ ਪਾਣੀ ਬਣਾਉਣੇ।
ਤੇ ਇੱਥੇ ਬਸ ਫਿਰ ਮੈਂ ਕੰਮ ਕਾਰ ਆਪਣੇ ਕਰ ਲਏ ਸੀ ਤੇ ਰੋਟੀ ਮੈਂ ਲਾ ਲਈ ਸੀ। ਰੋਟੀ ਲਾ ਕੇ ਤੇ ਫਿਰ ਮੈਂ ਇੱਥੇ ਆਟਾ ਝਾੜਨ ਲੱਗ ਗਈ ਸੀ ਟੈਂਕੀ ਦੇ ਵਿੱਚ। ਤੇ ਰੋਟੀ ਲਾ ਕੇ ਬਸ ਫਿਰ ਆਪਾਂ ਹੈ ਨਾ ਸਾਫ਼ ਸਫਾਈ ਕਰਾਂਗੇ ਖਾ ਕੇ ਰੋਟੀ। ਤੇ ਦੇਖੋ ਜੀ, ਹੁਣ ਮੈਂ ਆਟਾ ਝਾੜ ਕੇ ਤੇ ਫਿਰ ਮੈਂ ਚਕਲਾ ਵੇਲਣਾ ਚੱਕਤਾ ਸੀ। ਚਕਲਾ ਵੇਲਣਾ ਆਪਾਂ ਡੇਲੀ ਧੋਂਦੇ ਹਾਂ, ਤੇ ਪਰਾਤ ਤਾਂ ਊਂ ਤਾਂ ਡੇਲੀ ਵਾਂਗੂ ਹੀ ਧੋ ਦਿੰਦੇ, ਦੂਜੇ ਤੀਜੇ ਦਿਨ, ਬਸ ਦੂਜੇ ਦਿਨ ਤਾਂ ਮੈਂ ਧੋਨੀ ਧੋਨੀ ਆ। ਤੇ ਬਸ ਫਿਰ ਮੈਂ ਆਹ ਚੱਕਣ ਲੱਗ ਗਈ ਸੀ ਜਿੱਥੇ ਆਪਾਂ ਰੋਟੀ ਚਕਲਾ ਵੇਲਣਾ ਰੱਖ ਕੇ।
ਕੀ ਸੁਕਰੀ ਐ ਮੂੰਹ ਆਈ ਕਰ ਆ ਕੀ ਕਰਦਾ? ਲੱਡੂ ਗੋਪਾਲ ਲੈ ਕੇ ਆਉਣਾ ਮੈਂ ਛੋਟਾ ਜਿਹਾ ਜਾ ਕੇ। ਕੀ ਦੰਦ ਦਿਖਾਈ ਆ ਜਾਏਗਾ ਉਧਰ।
ਮੋਬਾਈਲ ਨਹੀਂ ਦੇ ਦੰਦ ਦਿਖਾ ਹੈ। ਨਵੇਂ ਲਵਾਉਣੇ ਆ? ਇੱਥੇ ਲਾਉਂਦੇ, ਸਰਕਾਰੀ ਚ ਲਵਾਇਆ। ਬੁੱਧਵਾਰ ਨੂੰ ਬਹਿੰਦਾ ਡਾਕਟਰ ਲੈ ਕੇ 2 ਵਜੇ ਤੱਕ।
ਤੇ ਇੱਥੇ ਹੋ ਗਿਆ ਸੀ ਜੀ ਦੁਪਹਿਰ ਦਾ ਟਾਈਮ 3:30 ਵਜੇ ਦਾ, ਤੇ ਫਿਰ ਮੈਂ ਨਿੰਬੂ ਪਾਣੀ ਬਣਾਉਣ ਲੱਗ ਗਈ ਸੀ। ਤੇ ਇਹ ਕਹਿੰਦੇ ਵੀ ਅਸੀਂ ਨਿੰਬੂ ਪਾਣੀ ਪੀਣਾ, ਚਾਹ ਤਾਂ ਪੀਂਦੇ ਨਹੀਂ ਇਹ। ਮੈਂ ਕਿਹਾ ਚੱਲ ਠੀਕ ਆ। ਤੇ ਫਿਰ ਇੱਥੇ ਮੈਥੋਂ ਨੂਣ ਡੁੱਲ ਗਿਆ ਸੀ ਥੋੜ੍ਹਾ ਜਿਹਾ। ਬਸ ਫਿਰ ਮੈਂ ਸੁਨੇਹਾ ਨੂੰ ਕਿਹਾ ਸੀ, ਮੈਂ ਕਿਹਾ ਖੰਡ ਖੋਰ ਦਿਓ, ਕਹਿੰਦੀ ਵੀ ਨਹੀਂ, ਵੀ ਤੂੰ ਆ ਗ੍ਰੈਂਡਰ ਨਾਲ ਹੀ ਖੋਰ ਲਾ। ਮੈਂ ਕਿਹਾ ਚੱਲ ਠੀਕ ਆ। ਫਿਰ ਬਸ ਮੈਂ ਨਮਕ ਤੇ ਚੀਨੀ ਵਿੱਚ ਪਾ ਕੇ ਪਾਣੀ ਦੇ ਵਿੱਚ, ਤੇ ਬਸ ਫਿਰ ਮੈਂ ਇਕੱਠੀ ਗ੍ਰੈਂਡ ਕਰ ਦਿੰਦੀ ਹਾਂ। ਬਾਅਦ ਦੇ ਵਿੱਚ ਨਿੰਬੂ ਨਿਚੋੜ ਕੇ ਆਪਾਂ ਬਰਫ਼ ਵਾਲਾ ਪਾਣੀ ਪਾ ਲੈਂਦੇ ਵਿੱਚ, ਤੇ ਬਸ ਨਿੰਬੂ ਪਾਣੀ ਫਿਰ ਆਪਣਾ ਤਿਆਰ ਹੋ ਜਾਊਗਾ। ਤੇ ਬਸ ਮੈਂ ਆਹ ਟੋਪੀ ਦੇ ਵਿੱਚ ਬਰਫ਼ ਪਾ ਕੇ ਰੱਖਤੀ ਸੀ, ਪਾਣੀ ਠੰਡਾ ਹੋ ਗਿਆ ਸੀ। ਕੁਛ ਕੁ ਮੈਂ ਕੈਂਪਰ ਦੇ ਵਿੱਚ ਪਾਤੀ ਸੀ ਬਰਫ਼। ਤੇ ਇੱਥੇ ਮੈਂ ਦੇਖ ਰਹੀ ਸੀ, ਇੱਥੇ ਸੁਸਰੀਆਂ ਫਿਰਦੀਆਂ ਸੀ ਤੁਰੀਆਂ, ਤੇ ਉਹੀ ਮੈਂ ਝਾੜਦੀ ਸੀ। ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਸੁਸਰੀਆਂ ਕਿੱਥੋਂ ਆ ਗਈਆਂ? ਕਹਿੰਦੀ ਪਤਾ ਨਹੀਂ। ਤੇ ਬਸ ਫਿਰ ਮੈਂ ਹੈ ਨਾ ਨਿੰਬੂ ਨਿਚੋੜ ਦੇ ਵਿੱਚ ਆਪਾਂ ਨਿੰਬੂ ਕੱਟ ਕੇ ਪਾ ਲਾਂਗੇ, ਤੇ ਕੱਟ ਕੇ ਫਿਰ ਇਹਨੂੰ ਨਿਚੋੜ ਦਾਂਗੇ, ਰਸ ਕੱਢ ਲਾਂਗੇ ਇਹਦਾ। ਤੇ ਬਸ ਫਿਰ ਆਪਣਾ ਨਿੰਬੂ ਪਾਣੀ ਹੋ ਜਾਊਗਾ ਰੈਡੀ। ਤੇ ਆ ਜਾਓ ਜੀ, ਤੁਸੀਂ ਵੀ ਪੀ ਲਓ ਨਿੰਬੂ ਪਾਣੀ। ਤੇ ਬਸ ਜੀ ਫਿਰ ਹੁਣ ਗਰਮੀ ਹੈਗੀ ਬਹੁਤ ਜ਼ਿਆਦਾ, ਤੇ ਫਿਰ ਬੱਚੇ ਹੈ ਨਾ ਨਿੰਬੂ ਪਾਣੀ ਜਾਂ ਸਕੈਸ਼ ਵਗੈਰਾ ਹੀ ਪੀਂਦੇ ਆ। ਤੇ ਆਪਾਂ ਤਾਂ ਫਿਰ ਸ਼ੁਰੂ ਤੋਂ ਚਾਹ ਪਾਣੀ ਪੀਂਦੇ ਹਾਂ, ਤੇ ਚਾਹ ਤੋਂ ਬਿਨਾਂ ਆਪਾਂ ਤੁਰਿਆ ਨਹੀਂ ਜਾਂਦਾ। ਮੈਂ ਤਾਂ ਚਾਹ ਬਣਾ ਕੇ ਪੀਂਦੀ ਹਾਂ। ਤੇ ਬਸ ਇੱਥੇ ਫਿਰ ਹੈ ਨਾ ਇੱਥੇ ਸੁਨੇਹਾ ਲੱਗ ਗਈ ਸੀ ਘਾਹ ਪੱਟਣ। ਤੇ ਬਸ ਇੱਥੇ ਕਰਾਂਗੇ ਵੀਡੀਓ the and. ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ। ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ ਮਿਲਾਂ।